ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਆ ਸੱਜਰ ਸੂਈ ਝੋਟੀ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਸਾਰੀਆਂ ਹੀ ਸੂਈਆਂ ਵਾ, ਸੂਈਆਂ ਦੀ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ।
ਹਾਂਜੀ।
ਅੱਜ ਦੋ ਗਾਵਾਂ ਤੇ ਇੱਕ ਮੱਝ ਨਾ।
ਮੱਝ ਗਾਵਾਂ ਵੀਰ ਦੀ ਡਿਮਾਂਡ ਮੁੜ ਹੈਗੀ, ਗਾਵਾਂ ਭਾਈ ਲਿਆ ਕਰੋ, ਮੈਂ ਕਿਹਾ ਲਿਆ ਕਰਾਂਗੇ।
ਠੀਕ। ਅੱਛਾ,
ਤੇ ਮੰਗਦੇ ਤੁਹਾਨੂੰ ਪਤਾ ਲੱਗਾ ਗਾਵਾਂ ਗੂਵਾਂ ਵੀ ਸਾਰੀ ਵੈਰਾਈਟੀ ਲਿਆਉਣੀ ਚਾਹੀਦੀ ਹੈ।
ਠੀਕ ਹੈ। ਤੇ ਝੋਟੀ ਸੱਜਰ ਹੀ ਆ?
ਝੋਟੀ ਸੱਜਣ ਦੇ ਵੇਖੋ, ਝੋਟੀ ਦੇ ਲੇਵਲ ਉਹ ਦੇਖੋ।
ਠੀਕ ਹੈ। ਕਿੰਨਵਾਂ ਸੂਆ ਸੂਈ ਹੈ?
ਸੂਆ ਵੀਰ ਜੀ ਇਹ ਪਹਿਲਾ ਸੂਈ ਜੇ।
ਅੱਛਾ, ਕਿ
ਹਾਂ, ਕੱਟੀ ਮਗਰ ਪਰਸੋਂ ਸੂਈ ਜਾਵੇ ਲੋ, ਨਾੜੂ ਬੱਚੇ ਦਾ ਨਾਲ ਜੇ। ਆ ਆਹ ਨਾੜੂ ਨਾਲ ਜੇ, ਪਰਸੋਂ ਸੂਈ ਜੇ।
ਹਾਂ, ਕੱਟੀ ਜੇ ਮਗਰ ਕੱਟੀ ਵੀ ਚੰਗੀ ਆ ਤੇ ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਨਾੜੋ ਜਿਹੜਾ ਨਾਲ ਹੀ ਆ।
ਹਾਂ, ਪਰਸੋਂ ਸੂਈ ਭਾਜੀ ਸ਼ਾਮੀ ਪਈ।
ਠੀਕ ਆ। ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ ਤੇ।
ਹਾਂ, ਬੋਲਾ ਹੀ ਭਾਜੀ, ਬੋਲਾ ਹੀ।
ਕਿੰਨਾ ਕੁ ਬੋਲਾ ਜੀ ਇਹਦੇ ਕੋਲ?
ਝੋਟੀ ਵੀਰ ਜੀ ਜਿੰਨਾ ਕੁ ਆਈ ਨਾ, ਉਹਨਾਂ ਕੋਲ ਡੰਗਰ ਸਾਰੇ ਚੰਗੇ ਆ।
ਹਾਂਜੀ ਹਾਂਜੀ।
ਝੋਟੀ ਜ਼ਿਆਦਾ ਨਹੀਂ ਤੇ ਚੌਦਾਂ ਪੰਦਰਾਂ ਕਿਲੋ ਜਾਊਗੀ।
ਨਹੀਂ ਉਤਰਾ ਹੁਣ ਬੋਲਾ ਕਿੰਨਾ ਕੁ ਹੋਊਗਾ?
ਹੁਣ ਬੋਲਾ ਉਹ ਸੱਤ ਕਿਲੋ ਜੋ ਐਵੇਂ ਆਪਾਂ ਨੌ ਦਸ ਕਿਲੋ ਕਹਿ ਦਈਏ।
ਅਜੇ ਤਾਂ ਪਾਸ ਹੀ ਹੋਣੀ ਹੈ ਇੱਕ ਹਿਸਾਬ ਦੇ।
ਹਾਂ, ਸਾਫ ਸੁਫਾ ਨਹੀਂ, ਦੁੱਧ ਚੋਵੇ ਕੋਈ ਉਹਦਾ ਸਾਫ ਆਪਾਂ ਕਰਤੀ ਕਰਦੀ ਏਦਾਂ ਸਾਫ ਕਰਤੀ ਆਪਾਂ।
ਅੱਛਾ ਅੱਛਾ, ਠੀਕ ਆ।
ਹਾਂ, ਝੋਟੀ ਜਿਹਨਾਂ ਕੋਲ ਲਈ ਉਹਨਾਂ ਡੰਗਰ ਸਾਰੇ ਚੰਗੇ ਆ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਭਾਈ ਚਲੋ ਜੇ ਸੇਵਾ ਨਾਲ ਵੰਡ ਬੜਾ ਖਾਂਦੀ ਜੀ, ਵੰਡ ਨੂੰ ਦਸ ਕਿਲੋ ਪਾ ਦੋ ਵੀ ਥੋੜਾ ਜਿਹਾ ਵੰਡ ਬੜਾ, ਜਿਹੜਾ ਡੰਗਰ ਨੇ ਵੰਡ ਖਾਣਾ ਤਾਂ ਮੈਂ ਦੁੱਧ ਵੀ ਉਹਨੇ ਦੇਣਾ।
ਅੱਛਾ, ਹਾਂਜੀ ਹਾਂਜੀ।
ਦੁੱਧ ਜ਼ਿਆਦਾ ਨਹੀਂ ਤੇ ਪੰਦਰਾਂ ਕਿਲੋ ਤੇ ਭਰੀ ਜਾਊ ਰਮਾਨ ਨਾਲ ਝੋਟੀ। ਵੇਖੋ ਜੀ ਕੱਦ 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 ਕਿੱਡਾ ਵੇਖੋ, ਇੱਧਰ ਵੇਖੋ ਥਾਂ ਥੂਣ।
ਬਾਕੀ ਪੂਰੀ ਜਵਾਨ ਆ, ਕੱਦ ਕਾਠ ਪੱਖੋਂ ਪੂਰੀ ਜਵਾਨ ਆ। ਥਾਣੇ ਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ, ਦੂਸਰੇ ਪਾਸੇ ਤੋਂ ਤੁਹਾਨੂੰ ਥਣ ਦਿਖਾ ਦਿੰਦੇ ਆ ਹੁਣੇ।
ਹਾਂ, ਮਾੜਾ ਜਿਹਾ ਨਾ ਥੋੜਾ ਝੋਟੀ ਜੋੜ ਕੇ ਮਾੜਾ ਜਿਹਾ ਰੱਖ ਖਾਣਾ।
ਤੇ ਬਾਕੀ ਇੱਧਰੋਂ ਥੋੜਾ ਜਿਹਾ ਲਾਗੇ ਰੱਖਦੀ ਆ, ਉੱਧਰੋਂ ਤੋਂ ਗੈਪ ਜ਼ਿਆਦਾ ਆ। ਠੀਕ ਆ, ਤੋਰੋ ਹਾਂ ਇੱਕ ਵਾਰੀ।
ਸੀਲ ਭਾਈ ਇੰਨੀ ਜ਼ਿਆਦਾ ਅੰਤੀ ਕੋਈ ਨਹੀਂ, ਬਹੁਤੀ ਸੀਲ ਹੈ
ਅੱਛਾ, ਫਿਕਸ ਜਵਾਨੇ ਦੀ ਆ।
ਭਾਈ। ਉਹ ਖਾ ਪੀ ਕੇ ਬਣੂਗੀ, ਤੁਹਾਨੂੰ ਪਤਾ ਲੱਪੇ ਲੁੱਪੇ ਝੋਟੀ ਆਈ ਜੇ। ਕੱਦ ਕਾਰ ਵੇਖੋ ਕਿਹੜਾ ਝੋਟੀ ਆ।
ਬਾਕੀ ਪੂਰੀ ਝੋਟੀ ਜਵਾਨ ਆ ਜਿਹੜੀ।
ਮੈਨੂੰ ਹੁਣ ਵੀ ਦੰਦਾਂ ਨਹੀਂ ਨਹੀਂ ਲੱਗਦੀ।
ਆਹ ਥੱਲੇ ਹਵਾਨਾ ਇਹਦਾ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ।
ਆ ਚਾਰ ਦੰਦ ਜੇ ਵੇਖ ਲਓ, ਆਹ ਮੂੰਹ ਨੇ ਚਲੋ ਚਾਰ ਦੰਦ ਜੇ, ਚੌਗੀ ਜੇ।
ਕਿੰਨੇ ਦੰਦ ਜੇ? ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਆ। ਬਾਕੀ ਚਲੋ ਕੋਈ ਵੀਰ ਆਪਣੇ ਕੋਈ ਵੀਰ ਦੰਦ ਵੇਖ ਕੇ ਲੈ ਜੇ।
ਆ ਵੇਖੋ ਕੱਦ ਕਾਰ ਵੇਖੋ ਭਾਜੀ ਕਿੰਨੀ ਵੱਡੀ ਆ, ਪੂਰੀ ਵੱਡੀ ਝੋਟੀ। ਪੰਦਰਾਂ ਕਿਲੋ ਦੀ ਭਾਈ ਇਹਨਾਂ ਗਰੰਟੀ ਦਿੱਤੀ ਵੀਰ ਉਹਨਾਂ ਨੇ। ਉਹਨਾਂ ਦਾ ਸਾਰਾ ਮਾਲ ਸੋਇਆ ਦਾ ਪਹਿਲਾਂ ਡੰਗਰ ਸਾਰੇ ਨਾਲ ਸੋਏ ਸਾਏ ਆ, ਉਹਨਾਂ ਪਤਾ ਹਰੇ ਡੰਗਰ ਆਪਣੇ ਦਾ ਡੰਗਰ ਦਾ ਪਤਾ ਹੁੰਦਾ ਵਾ।
ਅੱਛਾ,
ਆ ਜਾ
ਠੀਕ ਆ। ਬਾਕੀ ਜਵਾਨ ਆ ਝੋਟੀ, ਥੱਲਿਓਂ ਵੀ ਚੰਗੀ ਬਣੀ ਆ। ਇੱਕ ਵਾਰੀ ਫੇਰ ਤੋਰ ਦਈਏ ਵੀਰ ਜੀ ਇਹਨੂੰ,
ਆਹੋ ਜੀ
ਚੰਗੀ ਤਰ੍ਹਾਂ ਦਿਖਾ ਦਈਏ ਤੁਹਾਨੂੰ।
ਭਾਈ, ਸੀਲ ਇੰਨੀ ਜ਼ਿਆਦੀ ਮੈਂ ਬਾਲਟੀ ਰੱਖ ਲਵਾਂ, ਬੰਦਾ ਕਿਲੋਮੀਟਰ ਤੋਂ ਹੋਵੇ ਤਾਂ ਵੀ ਨਹੀਂ ਚੱਲਦੀ।
ਬੰਦਾ ਤਾਂ ਜਿਹੜੇ ਦੱਸਦੇ ਵੀ ਚੌਗੀ ਤੋਂ ਜਿਹੜੀ ਛਿੱਗੀ ਦਈ ਉਸ ਤਰ੍ਹਾਂ ਹੁਣ, ਬਾਕੀ ਕੋਈ ਵੀਰ ਆਣ ਕੇ ਵੇਖ ਲੈ ਆਪਣਾ।
ਪੂਰੀ ਵੱਡੀ ਭਾਈ ਸਾਂਭੀ ਵੇਲੋ ਕਿੱਡੀ ਜੇ।
ਤੇ ਬਾਕੀ ਸਾਂਭੀ ਸੰਭੀ ਚੰਗੀ ਆ।
ਉਹਨਾਂ ਮੁੰਡੇ ਨੂੰ ਭਾਈ ਐਡਾ ਸ਼ੌਂਕ ਹੈ ਨਾ, ਉਹ ਝੋ- ਡੰਗਰ ਸਾਰੇ ਚਲੋ ਪੰਦਰਾਂ ਵੀਹ ਹੈਗੇ ਆ।
ਅੱਛਾ।
ਸ਼ੌਂਕ ਆ ਨਾ ਭਾਜੀ, ਮੈਂ ਦੇਸੀ ਘਿਓ ਕਰਕੇ ਪੰਜ ਛੇ ਕਿਲੋ ਚਾਰਤਾ ਝੋਟੀ ਨੂੰ।
ਅੱਛਾ।
ਆਹ ਹੀ ਪਲੀ ਪਲੀ ਜ਼ਿਆਦੀ ਆ ਤੇ ਆਂਦਾ ਪੰਜ ਛੇ ਕਿਲੋ ਦੇਸੀ ਘਿਓ ਚਾਰਤਾ ਇਹਨੂੰ ਮੈਂ, ਸ਼ੌਂਕ ਬੜਾ ਮੁੰਡੇ ਨੂੰ ਉਹਨੂੰ।
ਹਾਂਜੀ। ਠੀਕ। ਤੇ ਕਿੰਨਾ ਕੁ ਫਿਰ ਰੱਖਣਾ ਇਹਦਾ ਮੁੱਲ?
ਇਹਦਾ ਭਾਈ ਮੁੱਲ ਤੇ ਦੁੱਧ ਦੇ ਹੁਣ ਜਦੋਂ ਮੰਨ ਲਓ ਦੁੱਧ ਅੱਠ ਕਿਲੋ ਹੈਗਾ ਵਾ, ਬੌਲਾ ਅੱਠ ਕਿਲੋ ਮੇਰੇ ਕੋਲ ਚੋ ਖੜੇ।
ਹਾਂਜੀ। ਅਜੇ ਤਾਂ ਚਲੋ ਤਾਜ਼ੀ ਬੋਲੇ ਜੀ ਆ ਨਾ।
ਹਾਂ, ਦੁੱਧ ਪੰਦਰਾਂ ਕਿਲੋ ਝੋਟੀ ਕਰੂਗੀ, ਗਰੰਟੀ ਮੈਨੂੰ ਫੁੱਲ ਦਿੱਤੀ ਨਾ। ਡੰਗਰ ਪਹਿਲਾਂ ਸੂਏ ਨੇ ਝੋਟੀਆਂ, ਉਹਦਾ ਭਾਵੇਂ ਨਾ ਅਗਲੇ ਨੂੰ ਪਤਾ ਲੱਗੇ, ਡੰਗਰ ਸੂਏ ਨਾ ਪਹਿਲਾਂ ਆਉਂਦੇ ਸਾਰੇ ਡੰਗਰ ਭਰਨੇ ਦੁੱਧ।
ਹਾਂਜੀ। ਅੱਛਾ।
ਹੁਣ ਆਪਾਂ ਦੇ ਦਈਏ ਹਾਂ ਨਾ ਭਾਈ ਇਹ ਛਿਆਨਵੇਂ ਹਜ਼ਾਰ ਦੀ,
ਪਚਾਨਵੇਂ ਦੀ ਦੇ ਦਈਏ।
ਪਚਾਨਵੇਂ ਦੀ ਭਾਈ ਛੋਟ ਕਰਾਂਗੇ ਪੰਜ ਸੌ ਰੁਪਈਆ।
ਅੱਛਾ।
ਮੇਰੀ ਝੋਟੀ ਕਿਸੇ ਘਰ ਜਾ ਕੇ ਲੱਤ ਮਾਰੇ, ਸੀਲ ਬੇਅੰਤ ਕੋ ਫੁੜਕੇ ਨੱਚੇ, ਆਪਣੀ ਗਰੰਟੀ ਫੁੱਲ।
ਅੱਛਾ। ਅੱਛਾ।
ਭਾਵੇਂ ਗੱਡੀ ਤੇ ਲਾਓ ਤਾਂ ਸਰ ਬੱਚਾ ਲਾ ਕੇ ਥੱਲੇ ਬਹਿ ਜਾਏ ਕੋਈ ਕੱਟੀ ਮਗਰ ਜੇ।
ਠੀਕ ਹੈ ਜੀ। ਤੇ ਬਾਕੀ ਇੱਥੋਂ ਕੋਈ ਤਸੱਲੀ ਕਰਕੇ ਖੜੇ ਆ ਆਪਣੀ, ਬਾਕੀ ਦੁੱਧ ਦਾ ਕੋਈ ਵੀਰ ਆਪਣੇ ਹਿਸਾਬ ਨਾਲ ਵੇਖ ਕੇ ਲੈ ਜੇ, ਆਪਣੇ ਸਮਝਣਾ ਵੇਖ ਲਏ ਵੀ ਕਿੰਨਾ ਕੁ ਕੋਈ ਚਵਾ ਸਕਦਾ ਵਾ।
ਹਾਂ ਹਾਂ, ਹੁਣ ਵੇਖੋ ਥੱਲੇ ਥਣ ਥੁਣ ਵੇਖੋ ਕਿੱਡੀ ਵਿਰਨੇ ਲੱਗਾ ਮਗਰ ਦੇਖੋ।
ਹਾਂ, ਦੇਖ ਸਕਦੇ ਹਵਾਨਾ ਇਹਦਾ। ਠੀਕ ਹੈ ਜੀ। ਤੇ ਆਹ ਗਾਂ ਬੱਚੇ ਵਾਲੀ ਜੀ?
ਇਹ ਉਹ ਸੂਈ ਨੂੰ ਭਾਈ ਅੱਜ ਵੀਹ ਦਿਨ ਹੋ ਗਏ ਇਹਨੂੰ।
ਕੀ ਜੀ ਮਗਰ ਇਹਦੇ?
ਇਹ ਸੂਈ ਜੇ ਪਹਿਲੀ ਤਰੀਕ ਦੀ, ਮੈਂ ਇਹ ਨਹੀਂ ਨਾ ਸਾਨੂੰ ਪਹਿਲੀ ਮੈਂ ਦੱਸਾਂ ਕਿੱਥੋਂ ਤਰੀਕ ਦਾ ਪਤਾ ਜੇ, ਉੱਥੇ ਮੈਂ ਕਮੇਟੀ ਪਾਈ ਲਾਗੇ ਉਹਨਾਂ ਗਵਾਂਢ, ਮੈਂ ਉਹ ਤੋਂ ਢੁੱਕੀ ਗਾਂ ਵੀ ਦੇਣਾ, ਉਦੋਂ ਬੋਲੀ ਪਹਿਲੀ ਤਰੀਕ ਨੂੰ ਤੇ ਮੈਂ ਗਿਆ ਉਧਰ ਹੀ ਸੂੰਦੀ ਏ।
ਹਾਂਜੀ। ਅੱਛਾ। ਹਾਂਜੀ। ਅੱਛਾ।
ਅੱਜ ਲਾ ਲਓ ਕਿੰਨੀ ਤਰੀਕ ਹੋ ਗਈ, ਸਤਾਰਾਂ ਅਠਾਰਾਂ ਦਿਨ ਹੋ ਗਏ ਸੂਈ ਨੂੰ, ਵੀਹ ਦਿਨ ਲੱਗੇ ਅਸ ਨਹੀਂ ਵੀਹ ਪਹਿਲੀ ਨੂੰ ਸੂਈ ਹੈ, ਸਤਾਰਾਂ ਅਠਾਰਾਂ ਤਰੀਕ ਹੋਈ ਆ, ਅਠਾਰਾਂ ਦਿਨ ਹੋ ਗਏ।
ਵੀਹ ਵੀਹ ਦਿਨ ਤੇ ਲੱਗ ਬੰਨੇ ਹੋ ਗਏ ਇਹਨੂੰ ਕਿ ਅਠਾਰਾਂ ਹੋ ਗਏ ਅੱਜ।
ਹਾਂ, ਦੁੱਧ ਤੇਰੇ ਕੋਲ ਭਾਈ ਹੋਊਗਾ ਬਾਰਾਂ ਕਿਲੋ, ਸਾਢੇ ਬਾਰਾਂ ਕਿਲੋ ਲੀਟਰ ਆ।
ਦੁੱਧ ਕਿੰਨਾ ਇਹਦੇ ਕੋਲ? ਅੱਛਾ।
ਠੰਡੀ ਧੀਰੀ ਐ, ਸੀਲ, ਕੋਈ ਗੱਲਬਾਤ ਨਹੀਂ, ਜਿੱਦਾਂ ਮਰਜ਼ੀ ਬਹਿੰਦੇ ਦੁੱਧ ਥੱਲੇ ਕੋਈ।
ਥੋੜਾ ਉਤਰਾ ਡਰ ਜਾਂਦਾ ਪਸ਼ੂ ਕਈ ਵਾਰੀ।
ਹਾਂ, ਤੇ ਦੁੱਧ ਭਾਜੀ ਦਾ ਨਾ ਮੱਝਾਂ ਵਰਗਾ ਜੀ, ਚਿੱਟਾ ਦੁੱਧ ਮੱਝਾਂ ਵਰਗਾ।
ਅੱਛਾ।
ਹਿਸਾਬ ਨਾਲ ਇਹਦੇ ਬਰਾਬਰ ਤੇ ਭਾਵੇਂ ਮੱਝ ਚੋਲੋ ਭਾਵੇਂ ਗਾਂ ਇਹਨੂੰ ਚੋਲੋ, ਮੱਝਾਂ ਵਰਗਾ ਦੁੱਧ ਇਹਦਾ।
ਤੋਰੋ ਫਿਰ। ਦੁੱਧ ਕਿੰਨਾ ਪੱਕਾ ਦੱਸਿਆ ਜੇ ਇਹਦੇ ਕੋਲ?
ਦੁੱਧ ਬਾਰਾਂ ਕਿਲੋ ਭਾਈ ਕੰਡੇ ਵਾਲਾ ਹੋਊਗਾ ਕੋਲ, ਪਰ ਆਪਾਂ ਗਿਆਰਾਂ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ। ਠੀਕ ਹੈ।
ਠੰਡਾ ਵਾਲਾ ਪਾਣੀ ਵਰਗਾ ਦੁੱਧ ਗਿਆਰਾਂ ਕਿਲੋ। ਚਲੋ ਥੋੜਾ ਮੱਕੀਆਂ ਪੀਆਂ ਹੋ ਗਏ ਬਸ ਕਿ ਬੋਲੀ
ਗਿਆਰਾਂ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ, ਤੇ ਮੱਝਾਂ ਵਰਗਾ ਦੁੱਧ ਹੈ ਜਿਹੜਾ ਕਹਿੰਦੇ।
ਸੀਲ ਭਾਜੀ ਵੰਗੇ ਤੋਂ ਬਿਨਾ ਮਿਲਦੀ ਜੇ, ਰੱਸੀ ਤੋਂ ਬਿਨਾ।
ਰੱਸੀ ਤੋਂ ਬਿਨਾਂ ਹੀ ਕਹਿੰਦੇ ਚਵਾਈ ਕਰੀ ਦੀ। ਬਾਕੀ ਇਹ ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਬਾਕੀ ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲੋਂ, ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਡਰ ਜਾਂਦਾ।
ਭਾਜੀ ਵੱਛੀ ਦੀ ਗਰੰਟੀ ਆ, ਪੰਦਰਾਂ ਕਿਲੋ ਦੀ ਗਰੰਟੀ ਆ ਦੁੱਧ ਦੀ। ਵੇਖੋ ਬਹਾਨਾ ਮਗਰੋਂ ਪੰਦਰਾਂ ਕਿਲੋ ਦੀ ਗਰੰਟੀ ਆ, ਬੰਗੇ ਤੋਂ ਬਿਨਾ ਮਿਲਦੀ ਜੇ, ਕੋਈ ਬੰਗਾ ਨਹੀਂ ਪਾਉਣਾ ਇਹਨੂੰ, ਰੱਸੀ ਤੋਂ ਬਿਨਾ ਮਿਲਦੀ ਜੀ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਤੇ ਭਾਜੀ ਹਾਂ ਨਾ ਤੇਤੀ ਹਜ਼ਾਰ ਦੀ ਦਵਾਂਗੇ, ਬੱਤੀ ਦੀ ਭਾਜੀ ਹਾਂ ਨਾ ਦਵਾਂਗੇ, ਬਾਕੀ ਤੁਸੀਂ ਦੱਸ ਦਿਓ।
ਅੱਛਾ, ਤੇਤੀ ਹਜ਼ਾਰ ਦੀ।
ਪੱਚੀ ਮਗਰ ਦੇ ਦੇਗੀ ਤੀਹ ਦੀ ਭਾਜੀ।
ਪੂਰੇ ਤੀਹ ਦੀ ਦੇ ਦਈਏ। ਜਾਣ ਦਾ ਕੁਛ ਨਹੀਂ ਹੁੰਦਾ, ਜਾਣ ਦਾ ਪੂਰੇ ਤੀਹ ਦੀ।
ਹਾਂਜੀ ਠੀਕ ਹੈ ਵੀਰੇ, ਚਲੋ ਸਿਰਫ ਭਾਜੀ ਛੋਟ ਵਾਲਾ ਕੰਮ ਹੀ ਹੋਣਾ। ਤਾਂ ਦੁੱਧ ਮੇਰੇ ਘਰੋਂ ਕੋਈ ਬਾਰਾਂ ਕਿਲੋ ਚੋ ਖੜੇ, ਲੀਟਰ ਮਾਰ ਕੇ ਬਾਰਾਂ ਕਿਲੋ ਚੋ ਖੜੇ ਕੋਈ।
ਠੀਕ ਹੈ ਜੀ। ਠੀਕ ਹੈ।
ਆਹ ਇਸ ਹਿਸਾਬ ਨਾਲ ਫਰਿੱਜ ਜੀ
ਇਹ ਬੱਚੇ ਤੋਂ ਬਿਨਾਂ ਹੀ ਆ?
ਬੱਚੇ ਮੈਲਾ ਮਾਰਨੀ ਭਾਜੀ।
ਅੱਛਾ।
ਬੱਚਾ ਨੂੰ ਦੱਸਿਆ ਸੂੰਦੀ ਦਾ ਇਹਦਾ ਬਲਾ ਪੈ ਗਿਆ ਇਹਨੂੰ, ਸੂੰਦੀ ਦਾ ਬੱਚਾ ਮਰ ਗਿਆ ਇਹਦਾ।
ਅੱਛਾ, ਠੀਕ ਹੈ।
ਇਹਨੂੰ ਸੂਈ ਨੂੰ ਇਹਨੂੰ ਪੰਦਰਾਂ ਤੋਂ ਸੋਲਾਂ ਦਿਨ ਹੋ ਗਏ ਇਹਨੂੰ, ਤੇ ਮੈਲਾ ਨਹੀਂ ਜੀ ਮਰਨ ਗੰਦ ਗੁੰਦ ਸੁੱਟਣ ਲਈ।
ਦੁੱਧ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਅੱਠ ਕਿਲੋ ਕੰਡੇ ਵਾਲਾ ਹੋਊਗਾ ਕੋਲ, ਲੀਟਰ ਵਾਲਾ ਦੁੱਧ ਅੱਠ ਕਿਲੋ ਹੋਊਗਾ ਕੋਲ।
ਤੋਰੋ ਫਿਰ ਇੱਕ ਵਾਰੀ।
ਸੀਲ ਇੰਨੀ ਜ਼ਿਆਦਾ ਵੇਖੋ, ਬਹੁਤੀ ਠੰਡੀ ਆ ਉਹ।
ਸੁੰਦੀ ਦਾ ਬੱਚਾ ਕਹਿੰਦੇ ਮਰ ਗਿਆ ਸੀ ਇਹਦਾ।
ਆਹ ਸੀਲ ਬੜੀ ਆ।
ਠੀਕ ਹੈ ਜੀ। ਤੇ ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਵਾ, ਬਾਕੀ ਸਿੰਗਾਂ ਤੋਂ ਝੁੰਗੀ ਆ।
ਇਹ ਵੀ ਰੱਸੀ ਤੋਂ ਬਿਨਾਂ ਹੀ ਆ। ਆਪਾਂ ਗਾਈਆਂ ਭਾਈ ਜਿਹੜੀ ਗਾਈ ਆਪਣਾ ਗੱਲ, ਆਪਾਂ ਜਿਹੜੀ ਗਾਈ ਲਿਆਉਣੇ ਭਾਈ ਰੱਸੀ ਤੋਂ ਬਿਨਾਂ, ਕੋਈ ਕਿਤੇ ਆ ਜੇ ਆ ਜੇ ਰੱਸੀ ਨਹੀਂ, ਰੱਸੀ ਤੋਂ ਬਿਨਾਂ ਲਈ ਹੈ।
ਠੀਕ ਹੈ ਜੀ।
ਅੱਠ ਕਿਲੋ ਭਾਈ ਦੁੱਧ ਕੰਡੇ ਵਾਲਾ ਕੋਲ ਜੇ,
ਠੀਕ ਹੈ।
ਅੱਠਾਂ ਤੋਂ ਬਾਅਦ ਦੁੱਧ ਜ਼ਿਆਦਾ ਨਹੀਂ ਨਾ, ਇਹਨੇ ਦੁੱਧ ਤੇਰਾਂ ਕਿਲੋ, ਤੇਰਾਂ ਕਿਲੋ ਬਾਰਾਂ ਤੇਰਾਂ ਕਿਲੋ ਚਵਾਈ ਨਾ ਲੀਟਰ ਵਾਲਾ ਦੁੱਧ।
ਤੇ ਇਹਦਾ ਫਿਰ ਮੁੱਲ?
ਇਹ ਭਾਈ ਛੱਬੀ ਹਜ਼ਾਰ ਦੇਵਾਂਗੇ।
ਅੱਛਾ, ਛੱਬੀ ਹਜ਼ਾਰ ਦੀ।
ਹਾਂ ਨਾ ਜੀ, ਤੁਸੀਂ ਮਾਨਤਾਨ ਕਰਾ ਦਿਓ, ਵੱਛੀ ਚੰਗੀ ਆ, ਇਹਨੇ ਸਾਰੀ ਗਰਮੀਆਂ ਭਾਈ ਦੁੱਧ ਹੀ ਨਾ, ਸਿਰਫ ਬੱਚਾ ਦਾ ਮਸਲਾ ਭਾਈ ਬੱਤੀ ਦਿੱਤੀ ਆ।
ਪੰਜੀ ਦੀ ਦੇ ਦਈਏ?
ਗੱਭਣ ਦੇ ਨਾਲ ਇਹਦੇ ਪੈਸੇ ਬੜੇ ਮੰਗਦੇ, ਪੰਤਾਲੀ ਹਜ਼ਾਰ ਮੰਗਦੇ ਦਾ ਜੇ ਸੂਣ ਵਾਲੀ ਸੀ।
ਅੱਛਾ, ਪੰਜੀ ਹਜ਼ਾਰ ਦੀ ਦੇ ਦਈਏ?
ਦੇ ਦਾਂਗੇ ਵੀਰ ਜੀ, ਛੋੜ ਸੌ ਦੋ ਸੌ ਕਰ ਦਾਂਗੇ ਉੱਥੋਂ।
ਠੀਕ ਠੀਕ ਹੈ।
ਝੋਟੀ ਵੇਖ ਲਓ ਤਾਂ, ਝੋਟੀ ਵੇਖ ਲਓ, ਤੂੜੀ ਖਾਈ ਜਾਂਦੀ ਝੋਟੀ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਤਸੱਲੀ ਇੱਥੋਂ ਕੋਈ ਕਰਕੇ ਖੜੇ, ਆਪਣੀਆਂ ਚੋ ਚਵਾ ਕੇ ਆਪਣੀਆਂ ਪਾਸ ਕਰਕੇ ਖੜੇ ਜੀ।
ਹਾਂ ਬਸ।